ਘਰ ਦੇ ਵਿੱਚ ਪੂਰੀ ਤਿਆਰੀ ਹੁੰਦੀ ਹੈ ਅਤੇ ਵਿਆਹ ਬਹੁਤ ਵਧੀਆ ਹੁੰਦਾ। ਜਦੋਂ ਉਹ ਆਪਣੀ ਪਹਿਲਾ ਦਿਨ ਸੁਹਾਗ ਰਾਤ ਦਾ ਮਨਾਉਣ ਜਾਂਦੇ ਨੇ, ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ। ਲੋਕ ਬਹੁਤ ਹੀ ਖੁਸ਼ੀ ਦੇ ਨਾਲ ਉਹ ਲੜਕਾ ਆਪਣੀ ਬਰਾਤ ਲੈ ਕੇ ਸੱਤ ਮਾਰਚ ਨੂੰ ਆਪਣੇ ਘਰੋਂ ਜਾਂਦਾ ਹੈ। ਇੱਕ ਸਾਲ ਪੁਰਾਣੀ ਗੱਲ ਹੈ ਕਿ ਇੱਕ ਪ੍ਰੋਗਰਾਮ ਚੱਲ ਰਿਹਾ ਸੀ। ਇੱਕ ਲੜਕਾ ਉਸ ਪ੍ਰੋਗਰਾਮ ਦੇ ਵਿੱਚ ਇੱਕ ਲੜਕੀ ਨੂੰ ਦੇਖਦਾ ਅਤੇ ਉਹ ਉਸ ਲੜਕੀ ਨੂੰ ਦੇਖਦਾ ਹੀ ਰਹਿ ਜਾਂਦਾ, ਕਿਉਂਕਿ ਉਹ ਲੜਕੀ ਇੰਨੀ ਜ਼ਿਆਦਾ ਖੂਬਸੂਰਤ ਸੀ। ਇਸ ਤੋਂ ਬਾਅਦ ਉਹ ਲੜਕਾ ਆਪਣੇ ਹੀ ਪਰਿਵਾਰ ਦੀ ਇੱਕ ਔਰਤ ਨੂੰ ਪੁੱਛਦਾ ਕਿ ਉਹ ਲੜਕੀ ਕੌਣ ਹੈ, ਅਤੇ ਅੱਗੋਂ ਉਹ ਔਰਤ ਕਹਿੰਦੀ ਆ, ਕਿਉਂ ਨਾ ਤੇਰਾ ਇਸ ਲੜਕੀ ਦੇ ਨਾਲ ਵਿਆਹ ਕਰਵਾ ਦਿੱਤਾ ਜਾਵੇ। ਅਤੇ ਉਹ ਲੜਕਾ ਹੱਸਦਾ ਅਤੇ ਹੱਸਣ ਤੋਂ ਬਾਅਦ ਉੱਥੋਂ ਚਲਾ ਜਾਂਦਾ। ਪਰ ਥੋੜ੍ਹੇ ਟਾਈਮ ਬਾਅਦ ਇੱਕ ਐਸਾ ਸਮਾਂ ਆਉਂਦਾ ਕਿ ਉਸੇ ਕੁੜੀ ਦਾ ਰਿਸ਼ਤਾ ਉਸ ਮੁੰਡੇ ਦੇ ਲਈ ਆ ਜਾਂਦਾ ਅਤੇ ਜਦੋਂ ਉਸ ਮੁੰਡੇ ਨੂੰ ਇਸ ਬਾਰੇ ਪਤਾ ਲੱਗਦਾ ਤਾਂ ਉਹ ਬਹੁਤ ਖੁਸ਼ ਹੁੰਦਾ ਅਤੇ ਇਸ ਤੋਂ ਬਾਅਦ ਉਹਨਾਂ ਦਾ ਰਿਸ਼ਤਾ ਤੈਅ ਹੋ ਜਾਂਦਾ। ਥੋੜ੍ਹੇ ਟਾਈਮ ਬਾਅਦ ਪਰਿਵਾਰ ਵਾਲੇ ਵਿਆਹ ਦਾ ਦਿਨ ਧਰ ਲੈਂਦੇ ਨੇ। ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਉਹਨਾਂ ਦਾ ਵਿਆਹ ਤੈਅ ਹੋ ਜਾਂਦਾ। ਤਾਂ ਇਸ ਤੋਂ ਬਾਅਦ ਘਰ ਦੇ ਵਿੱਚ ਪੂਰੀ ਤਿਆਰੀ ਹੁੰਦੀ ਹੈ ਅਤੇ ਵਿਆਹ ਬਹੁਤ ਵਧੀਆ ਹੁੰਦਾ। ਅਤੇ ਜਦੋਂ ਉਹ ਆਪਣੀ ਪਹਿਲਾ ਦਿਨ ਸੁਹਾਗ ਰਾਤ ਦਾ ਮਨਾਉਣ ਜਾਂਦੇ ਨੇ ਤਾਂ ਸਵੇਰ ਨੂੰ ਪਤਾ ਲੱਗਦਾ ਕਿ ਦੋਨਾਂ ਜਣਾਂ ਦੀਆਂ ਲਾਸ਼ਾਂ ਉਸ ਕਮਰੇ ਦੇ ਵਿੱਚ ਪਈਆਂ ਨੇ। ਇਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਦੇ ਉੱਤੇ ਫੈਲ ਜਾਂਦੀ ਹੈ। ਲੋਕ ਅਤੇ ਪਰਿਵਾਰ ਵਾਲੇ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਨੇ, ਆਖਰਕਾਰ ਇੰਨਾ ਵਧੀਆ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਇਹਨਾਂ ਦੀ ਮੌਤ ਕਿਵੇਂ ਹੋਈ ਅਤੇ ਇਸਦਾ ਕੀ ਕਾਰਨ ਸੀ, ਅਤੇ ਇਸ ਮਾਮਲੇ ਦੀ ਪੁਲਿਸ ਜਾਂਚ ਸ਼ੁਰੂ ਕਰ ਦਿੰਦੀ ਆ। ਸੋ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ ਗੀ, ਇਹ ਉੱਤਰ ਪ੍ਰਦੇਸ਼ ਦੇ ਅਯੋਧਿਆ ਦੀ ਹੈ, ਥਾਣਾ ਕੈਂਟ ਸ਼ਹਾਦਤਗੰਜ ਮੁਰਾਬਨ ਟੋਲ ਦੀ ਹੈ। ਕੀ ਹੋਇਆ ਦੋਸਤੋ, ਇੱਕ ਲੜਕੇ ਦਾ ਵਿਆਹ ਸੱਤ ਮਾਰਚ ਦੋ ਹਜ਼ਾਰ ਪੱਚੀ ਨੂੰ ਹੋਇਆ। ਬਹੁਤ ਹੀ ਵਧੀਆ ਵਿਆਹ ਹੁੰਦਾ ਹੈ। ਬਹੁਤ ਹੀ ਖੁਸ਼ੀ ਦੇ ਨਾਲ ਉਹ ਲੜਕਾ ਆਪਣੀ ਬਰਾਤ ਲੈ ਕੇ ਸੱਤ ਮਾਰਚ ਨੂੰ ਆਪਣੇ ਘਰੋਂ ਜਾਂਦਾ ਹੈ। ਲੜਕੀ ਵਾਲੇ ਅਤੇ ਮੁੰਡੇ ਵਾਲੇ ਦੋਨੋਂ ਜਾਣੇ ਬਹੁਤ ਹੀ ਖੁਸ਼ ਹੁੰਦੇ ਨੇ। ਇਸ ਤੋਂ ਬਾਅਦ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਉਹਨਾਂ ਦੋਨਾਂ ਦਾ ਵਿਆਹ ਹੁੰਦਾ। ਘਰ ਨੂੰ ਪੂਰਾ ਸਜਾਇਆ ਜਾਂਦਾ ਅਤੇ ਰਿਸ਼ਤੇਦਾਰ ਅਤੇ ਆਸ ਪੜੋਸ ਦੇ ਲੋਕ ਵੀ ਉਸ ਟਾਈਮ ਪਹੁੰਚੇ ਹੁੰਦੇ ਨੇ। ਮੁੰਡੇ ਵਾਲਿਆਂ ਨੇ ਤਕਰੀਬਨ ਛੇ ਮਹੀਨੇ ਪਹਿਲਾਂ ਹੀ ਵਿਆਹ ਦੀ ਤਿਆਰੀ ਕਰ ਦਿੱਤੀ ਸੀ ਅਤੇ ਜਦੋਂ ਵਿਆਹ ਹੋ ਜਾਂਦਾ ਅਤੇ ਇਸ ਤੋਂ ਬਾਅਦ ਤਕਰੀਬਨ ਰਾਤ ਨੂੰ ਗਿਆਰਾਂ ਵਜੇ ਅਤੇ ਜਦੋਂ ਉਹ ਆਪਣੀ ਸੁਹਾਗ ਰਾਤ ਮਨਾਉਣ ਦੇ ਲਈ ਕਮਰੇ ਦੇ ਵਿੱਚ ਜਾਂਦੇ ਨੇ, ਸਵੇਰ ਵੇਲੇ ਜਾਣੀ ਕਿ ਅੱਠ ਮਾਰਚ ਨੂੰ ਉਸ ਲੜਕੇ ਦਾ ਭਰਾ ਦੀਪਕ ਸਵੇਰੇ ਸਵੇਰੇ ਉੱਠਦਾ, ਕਿਉਂਕਿ ਦੀਪਕ ਨੇ ਮੰਡੀ ਦੇ ਵਿੱਚ ਸਬਜ਼ੀ ਲੈਣ ਜਾਣਾ ਸੀ। ਅੱਠ ਤਰੀਕ ਨੂੰ ਪ੍ਰਦੀਪ ਦੇ ਵਿਆਹ ਦੀ ਪਾਰਟੀ ਕਰਨੀ ਸੀ। ਰਿਸ਼ਤੇਦਾਰ ਘਰ ਦੇ ਵਿੱਚ ਪਹੁੰਚੇ ਹੋਏ ਸੀ।
ਅਤੇ ਜਾਂਦਾ ਜਾਂਦਾ ਦੀਪਕ ਆਪਣੇ ਭਰਾ ਪ੍ਰਦੀਪ ਨੂੰ ਆਵਾਜ਼ਾਂ ਵੀ ਮਾਰਦਾ ਕਿ ਤੂੰ ਥੋੜ੍ਹਾ ਜਿਹਾ ਜਲਦੀ ਉੱਠ ਖੜ੍ਹੀਂ, ਕੰਮਕਾਰ ਬਹੁਤ ਕਰਨ ਵਾਲੇ ਨੇ। ਇਸ ਤੋਂ ਬਾਅਦ ਉਹ ਮੰਡੀ ਦੇ ਵਿੱਚ ਚਲਾ ਜਾਂਦਾ। ਥੋੜ੍ਹੇ ਟਾਈਮ ਬਾਅਦ ਘਰ ਦੇ ਵੀ ਉਸ ਨੂੰ ਆਵਾਜ਼ਾਂ ਲਗਾਉਂਦੇ ਨੇ, ਪਰ ਉਹ ਨਹੀਂ ਉੱਠਦਾ। ਤੇ ਇਸ ਤੋਂ ਬਾਅਦ ਸਵੇਰ ਦੇ ਸੱਤ ਵੱਜ ਜਾਂਦੇ ਨੇ। ਸੱਤ ਵਜੇ ਘਰ ਦੇ ਆਵਾਜ਼ਾਂ ਮਾਰਦੇ ਨੇ ਤਾਂ ਅੱਗੋਂ ਪ੍ਰਦੀਪ ਨਹੀਂ ਉੱਠਦਾ। ਤੇ ਇਸ ਤੋਂ ਬਾਅਦ ਜਦੋਂ ਉਹਨਾਂ ਨੂੰ ਸ਼ੱਕ ਹੁੰਦਾ ਤਾਂ ਉਹ ਫਿਰ ਦਰਵਾਜ਼ਾ ਤੋੜਦੇ ਨੇ। ਦਰਵਾਜ਼ਾ ਜਦੋਂ ਤੋੜਦੇ ਨੇ ਤਾਂ ਅੱਗੋਂ ਪਤਾ ਲੱਗਦਾ ਹੈ ਕਿ ਪ੍ਰਦੀਪ ਪੱਖੇ ਨਾਲ ਲਟਕਿਆ ਹੋਇਆ ਅਤੇ ਉਸਦੀ ਪਤਨੀ ਸ਼ਿਵਾਨੀ ਦੀ ਜਿਹੜੀ ਲਾਸ਼ ਹੈ ਉਹ ਬੈੱਡਾਂ ਦੇ ਉੱਤੇ ਪਈ ਆ। ਤੇ ਇਸ ਤੋਂ ਬਾਅਦ ਉਸ ਘਰ ਦੇ ਵਿੱਚ ਚੀਕਾਂ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿਸ ਘਰ ਦੇ ਵਿੱਚ ਥੋੜ੍ਹਾ ਟਾਈਮ ਪਹਿਲਾਂ ਨੱਚਣ ਕੁੱਦਣ ਅਤੇ ਗਾਉਣ ਵਜਾਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ, ਇਸ ਤੋਂ ਬਾਅਦ ਉਸ ਘਰ ਦੇ ਵਿੱਚ ਰੋਣ ਦੀਆਂ, ਚੀਕਣ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪ੍ਰਦੀਪ ਦੀ ਮਾਂ ਬਹੁਤ ਜ਼ਿਆਦਾ ਰੋਂਦੀ ਆ, ਉਸ ਦੀਆਂ ਭੈਣਾਂ ਵੀ ਬਹੁਤ ਜ਼ਿਆਦਾ ਰੋਂਦੀਆਂ ਨੇ। ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਇਸ ਤੋਂ ਬਾਅਦ ਪ੍ਰਦੀਪ ਦੇ ਭਰਾ ਨੂੰ ਵੀ ਫੋਨ ਕੀਤਾ ਜਾਂਦਾ, ਜੋ ਕਿ ਮੰਡੀ ਦੇ ਵਿੱਚ ਸਬਜ਼ੀ ਲੈਣ ਗਿਆ ਹੋਇਆ ਸੀ, ਕਿਉਂਕਿ ਦੀਪਕ ਜਾਂਦਾ ਹੋਇਆ ਆਪਣੇ ਭਰਾ ਪ੍ਰਦੀਪ ਨੂੰ ਕਹਿ ਕੇ ਗਿਆ ਸੀ ਕਿ ਤੂੰ ਜਲਦੀ ਉੱਠ ਖੜ੍ਹੀਂ। ਤੇ ਇਸ ਤੋਂ ਬਾਅਦ ਜਦੋਂ ਉਹ ਵੀ ਘਰ ਆਉਂਦਾ ਤਾਂ ਉਸਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ। ਤਾਂ ਇਸ ਤੋਂ ਬਾਅਦ ਇਹ ਜਿਹੜੀ ਖਬਰ ਹੈ ਪੂਰੇ ਇਲਾਕੇ ਦੇ ਵਿੱਚ ਫੈਲ ਜਾਂਦੀ ਆ ਤੇ ਇਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਤੇ ਇਸ ਤੋਂ ਬਾਅਦ ਪੁਲਿਸ ਮੌਕੇ 'ਤੇ ਪਹੁੰਚਦੀ ਹੈ। ਪੁਲਿਸ ਆ ਕੇ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਕਬਜ਼ੇ 'ਚ ਲੈਣ ਤੋਂ ਬਾਅਦ ਅਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਤੇ ਪੁਲਿਸ ਇਸ ਤੋਂ ਬਾਅਦ ਪ੍ਰਦੀਪ ਦਾ ਜਿਹੜਾ ਮੋਬਾਇਲ ਹੁੰਦਾ ਉਸ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ। ਇਸ ਤੋਂ ਬਾਅਦ ਪ੍ਰਦੀਪ ਦੇ ਫੋਨ ਦੀ ਸੀ ਟੀ ਆਰ ਕਢਵਾਈ ਜਾਂਦੀ ਆ ਅਤੇ ਜਦੋਂ ਪੁਲਿਸ ਫਿਰ ਖੁਲਾਸਾ ਕਰਦੀ ਆ ਤਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਨੇ ਅਤੇ ਪੁਲਿਸ ਵੀ ਸੋਚਣ ਲਈ ਮਜਬੂਰ ਹੋ ਜਾਂਦੀ ਹੈ ਵੀ ਆਖਰਕਾਰ ਇਹ ਹੋਇਆ ਤਾਂ ਕਿਵੇਂ ਹੋਇਆ। ਤਾਂ ਪਤਾ ਲੱਗਦਾ ਕਿ ਪ੍ਰਦੀਪ ਨੇ ਆਪਣੇ ਹੀ ਫੋਨ ਤੋਂ ਇੱਕ ਮੈਸੇਜ ਟਾਈਪ ਕੀਤਾ ਅਤੇ ਆਪਣੇ ਦੂਸਰੇ ਫੋਨ 'ਤੇ ਭੇਜ ਦਿੱਤਾ। ਇਸ ਤੋਂ ਬਾਅਦ ਇਹ ਮੈਸੇਜ ਸ਼ਿਵਾਨੀ ਨੂੰ ਪ੍ਰਦੀਪ ਨੇ ਦਿਖਾਇਆ ਅਤੇ ਉਸਨੇ ਕਿਹਾ ਕਿ ਤੇਰੇ ਕਿਸੇ ਦੋਸਤ ਨੇ ਇਹ ਮੈਨੂੰ ਮੈਸੇਜ ਭੇਜਿਆ, ਇਹ ਮੈਸੇਜ ਮੇਰੇ ਅਤੇ ਤੇਰੇ ਲਈ ਆ। ਤਾਂ ਇਸ ਤੋਂ ਬਾਅਦ ਹੋ ਸਕਦਾ ਵੀ ਉਸਨੇ ਸ਼ਿਵਾਨੀ ਦਾ ਗਲਾ ਘੁੱਟ ਕੇ ਉਹਦਾ ਮਰਡਰ ਕਰ ਦਿੱਤਾ ਹੋਵੇ, ਕਿਉਂਕਿ ਇਹ ਮੈਸੇਜ ਦੇ ਵਿੱਚ ਸ਼ਿਵਾਨੀ ਦੀ ਜਿਹੜਾ ਪਿਛਲਾ ਜੀਵਨ ਸੀ, ਜੋ ਬੀਤ ਚੁੱਕਿਆ ਸੀ, ਉਸ ਦੇ ਵਿੱਚ ਉਸ ਦੀ ਪੂਰੀ ਕਹਾਣੀ ਲਿਖੀ ਹੋਈ ਸੀ ਵੀ ਕੀ ਕੀ ਉਸਨੇ ਆਪਣੇ ਜੀਵਨ ਦੇ ਵਿੱਚ ਕੀਤਾ। ਕਿਉਂਕਿ ਹੋ ਸਕਦਾ ਪ੍ਰਦੀਪ ਨੇ ਸ਼ਿਵਾਨੀ ਨੂੰ ਪੈਰਾਂ ਥੱਲੋਂ ਕੱਢਣ ਦੇ ਲਈ ਇੱਕ ਮੈਸੇਜ ਖੁਦ ਟਾਈਪ ਕੀਤਾ ਹੋਵੇ ਤਾਂ ਕਿ ਉਹ ਸ਼ਿਵਾਨੀ ਦੇ ਪਿਛਲੇ ਜੀਵਨ ਦਾ ਸੱਚ ਜਾਣ ਸਕੇ। ਤਾਂ ਇਸ ਤੋਂ ਬਾਅਦ ਹੋ ਸਕਦਾ ਹੈ ਵੀ ਸ਼ਿਵਾਨੀ ਨੇ ਉਸ ਨੂੰ ਪੂਰਾ ਸੱਚ ਬਿਆਨ ਕਰ ਦਿੱਤਾ ਹੋਵੇ ਅਤੇ ਪ੍ਰਦੀਪ ਨੂੰ ਇਸ ਤੋਂ ਬਾਅਦ ਬਹੁਤ ਜ਼ਿਆਦਾ ਗੁੱਸਾ ਆਇਆ ਹੋਵੇ ਤੇ ਗੁੱਸੇ 'ਚ ਆਉਣ ਤੋਂ ਬਾਅਦ ਉਸਨੇ ਸ਼ਿਵਾਨੀ ਦਾ ਕਤਲ ਕਰ ਦਿੱਤਾ ਹੋਵੇ। ਤੇ ਪੋਸਟਮਾਰਟਮ ਰਿਪੋਰਟ ਵੀ ਜਦੋਂ ਆਉਂਦੀ ਹੈ, ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਹ ਆਉਂਦਾ ਕਿ ਪ੍ਰਦੀਪ ਨੇ ਸ਼ਿਵਾਨੀ ਦਾ ਗਲਾ ਘੁੱਟ ਕੇ ਉਹਦਾ ਮਰਡਰ ਕੀਤਾ ਅਤੇ ਇਸ ਤੋਂ ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਉਸਨੇ ਆਪਣੇ ਆਪ ਨੂੰ ਵੀ ਫਾਹਾ ਲਾ ਕੇ ਸੁਸਾਈਡ ਕਰ ਲਈ। ਇਹ ਹੋ ਸਕਦਾ ਪ੍ਰਦੀਪ ਦੇ ਮਨ ਦੇ ਵਿੱਚ ਇਹ ਆਇਆ ਹੋਵੇ ਕਿ ਹੁਣ ਮੈਂ ਇਹਦਾ ਤਾਂ ਕਤਲ ਕਰ ਦਿੱਤਾ, ਲੋਕ ਮੈਨੂੰ ਵੀ ਮਾਰ ਦੇਣਗੇ। ਇਸ ਡਰ ਦੇ ਚੱਲਦਿਆਂ ਉਸਨੇ ਆਪਣੀ ਵੀ ਜੀਵਨ ਲੀਲਾ ਸਮਾਪਤ ਕਰ ਲਈ ਹੋਵੇ। ਇਹ ਜਿਹੜੀ ਸਾਰੀ ਘਟਨਾ ਘਟਣ ਦਾ ਕਾਰਨ ਇਹੀ ਸੀ ਕਿਉਂਕਿ ਪ੍ਰਦੀਪ ਨੂੰ ਆਪਣੀ ਪਤਨੀ ਸ਼ਿਵਾਨੀ ਉੱਤੇ ਸ਼ੱਕ ਸੀ। ਪਹਿਲੇ ਦਿਨ ਹੀ ਉਸਨੇ ਉਸਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ। ਸ਼ੱਕ ਨੇ ਹੀ ਇਹ ਸਾਰਾ ਜਿਹੜਾ ਕਾਂਡ ਆ ਕਰਵਾਇਆ। ਜੇ ਪ੍ਰਦੀਪ ਸ਼ੱਕ ਨਾ ਕਰਦਾ ਤਾਂ ਹੋ ਸਕਦਾ ਇਹ ਕਾਂਡ ਨਾ ਹੁੰਦਾ। ਵਿਆਹ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਪਤੀ ਪਤਨੀ ਦਾ ਰਿਸ਼ਤਾ, ਉਹ ਵਿਸ਼ਵਾਸ 'ਤੇ ਖੜ੍ਹਾ ਹੈ। ਜੇਕਰ ਤੁਹਾਡਾ ਵਿਸ਼ਵਾਸ ਬਣਿਆ ਰਹਿੰਦਾ ਤਾਂ ਤੁਹਾਡਾ ਰਿਸ਼ਤਾ ਪੂਰੀ ਜ਼ਿੰਦਗੀ ਕਦੇ ਵੀ ਨਹੀਂ ਟੁੱਟਦਾ, ਪਰ ਜੇਕਰ ਤੁਹਾਡੇ ਰਿਸ਼ਤੇ ਦੇ ਵਿੱਚ ਵਿਸ਼ਵਾਸ ਨਹੀਂ ਹੈ ਤਾਂ ਉਹ ਰਿਸ਼ਤਾ ਵੀ ਨਹੀਂ ਰਹਿੰਦਾ। ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣੇ ਰਿਸ਼ਤਿਆਂ ਦੇ ਵਿੱਚ ਵਿਸ਼ਵਾਸ ਪੈਦਾ ਕਰੋ। ਜਿਵੇਂ ਪ੍ਰਦੀਪ ਨੇ ਆਪਣੀ ਪਤਨੀ 'ਤੇ ਸ਼ੱਕ ਕੀਤਾ, ਸ਼ੱਕ ਕਾਰਨ ਦੋਨੋਂ ਜਾਣੇ ਅੱਜ ਇਸ ਦੁਨੀਆ ਤੋਂ ਚਲੇ ਗਏ। ਪਹਿਲਾ ਦਿਨ ਵਿਆਹ ਦਾ ਸੀਗਾ, ਬਹੁਤ ਹੀ ਖੁਸ਼ੀ-ਖੁਸ਼ੀ ਵਿਆਹ ਹੋਇਆ ਸੀ, ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਚਾਅ ਮਨਾਇਆ ਜਾ ਰਿਹਾ ਸੀ, ਪਰ ਇੱਕ ਸ਼ੱਕ ਨੇ ਪੂਰਾ ਪਰਿਵਾਰ ਆ ਜਿਹੜਾ ਉਜਾੜ ਕੇ ਰੱਖ ਦਿੱਤਾ। ਸੋ ਦੋਸਤੋ, ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।